Dainik Savera TV ਵੇਖ ਰਹੇ ਹੋ ਤੁਸੀਂ। ਪਠਾਨਕੋਟ ਤੋਂ ਬੇਹੱਦ ਜ਼ਿਆਦਾ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਪਣੇ ਨਸ਼ੇੜੀ ਪੁੱਤ ਤੋਂ ਤੰਗ ਆਈ ਮਾਂ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ ਹੈ। ਮਾਂ ਨੇ ਆਪਣੀ ਹੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ ਹੈ। ਤਾਂ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਆਪਣੇ ਨਸ਼ੇੜੀ ਪੁੱਤ ਤੋਂ ਮਾਂ ਤੰਗ ਸੀਗੀ, ਕਿਉਂਕਿ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਪੁੱਤ ਦੇ ਵੱਲੋਂ ਬਾਰ-ਬਾਰ ਮਾਂ ਤੋਂ ਪੈਸੇ ਮੰਗੇ ਜਾਂਦੇ ਸੀ ਨਸ਼ੇ ਦੇ ਲਈ ਤੇ ਮਾਂ ਨੂੰ ਇਹ ਧਮਕੀਆਂ ਦਿੱਤੀਆਂ ਜਾਂਦੀਆਂ ਸੀ ਕਿ ਮੈਂ ਖੁਦ ਨੂੰ ਖਤਮ ਕਰ ਲਵਾਂਗਾ, ਜਿਸ ਤੋਂ ਮਾਂ ਪਰੇਸ਼ਾਨ ਸੀਗੀ ਤੇ ਤੰਗ ਪਰੇਸ਼ਾਨ ਹੋਈ ਮਾਂ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ ਹੈ, ਆਪਣੀ ਹੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ ਗਿਆ ਹੈ। ਤਾਂ ਮ੍ਰਿਤਕਾ ਦੀ ਪਹਿਚਾਣ ਮਨਜੀਤ ਕੌਰ ਦੇ ਵੱਲੋਂ ਹੋਈ ਹੈ। ਪੁਲਿਸ ਨੇ ਪੋਸਟਮਾਰਟਮ ਤੋਂ ਬਾਅਦ ਲਾਸ਼ ਨੂੰ ਵਾਰਸਾਂ ਨੂੰ ਸੌਂਪ ਦਿੱਤਾ ਹੈ। ਤਾਂ ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਇੱਕ ਘਟਨਾ ਹੋਈ ਹੈ, ਜਿੱਥੇ ਇੱਕ ਮਾਂ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਜਾਂਦਾ ਹੈ, ਕਿਉਂਕਿ ਉਸ ਦਾ ਨਸ਼ੇੜੀ ਪੁੱਤ ਬਾਰ-ਬਾਰ ਨਸ਼ੇ ਦੇ ਲਈ ਪੈਸੇ ਦੀ ਡਿਮਾਂਡ ਜਿਹੜਾ ਆ ਉਹ ਮਾਂ ਕੋਲੋਂ ਕਰਦਾ ਸੀ, ਮਾਂ ਕੋਲੋਂ ਪੈਸੇ ਮੰਗਦਾ ਸੀਗਾ ਤੇ ਜਦੋਂ ਮਾਂ ਪੈਸੇ ਦੇਣ ਤੋਂ ਮਨਾ ਕਰਦੀ ਸੀ ਤਾਂ ਧਮਕੀਆਂ ਦਿੱਤੀਆਂ ਜਾਂਦੀਆਂ ਸੀ ਕਿ ਮੈਂ ਖੁਦ ਨੂੰ ਖਤਮ ਕਰ ਲਵਾਂਗਾ। ਤਾਂ ਮਾਂ ਜਿਹੜੀ ਆ ਉਹ ਪਰੇਸ਼ਾਨ ਸੀਗੀ, ਜਿਸ ਦੇ ਚਲਦਿਆਂ ਮਾਂ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਗਿਆ ਹੈ ਤੇ ਖੁਦ ਦੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ ਗਿਆ ਹੈ।
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਹੈਗਾ ਸੈਲ ਅਵਤਾਰ ਸਿੰਘ, ਉਹਨੇ ਮੈਨੂੰ ਬੜੇ 10 ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਆਪਣੀ ਲੜਾਈ ਕਲੇਸ਼ ਪਾਉਂਦਾ, ਰਾਤੀ 2-2 ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਹੁਣ ਬਸ ਕੱਲ੍ਹ ਨੂੰ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ 500 ਦੇ, ਮੈਨੂੰ 1000 ਦੇ, ਸਵੇਰੇ ਲੈ ਗਿਆ, ਸ਼ਾਮੀ ਲੈ ਗਿਆ, ਪਰਸੋਂ ਲੈ ਗਿਆ। ਕਮਾ ਕੇ ਨਹੀਂ ਮੇਰੇ ਕੋਲ ਨਹੀਂ, ਕਹਿੰਦਾ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੂੰ ਦੁਖੀ ਹਾਂ, ਰੋਜ਼ ਰੋਜ਼ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ ਨਹੀਂ ਜੀਣਾ ਬਸ ਤੈਨੂੰ ਦੇਖ ਕੇ। ਉਹਨੇ ਜਿਹੜੀ ਚੀਜ਼ ਖਾ ਲਈ, ਇਹਨੇ ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਦੱਸ ਵੱਢਣ ਲੱਗਾ, ਮੈਂ ਕਰਨ ਲੱਗਾ ਜੀ। ਉਹਨੇ ਕਹਿੰਦਾ
ਉਹਨੇ ਕੀ ਛੁਰੀ ਮਾਰਨੀ ਉਹਨੇ ਪਹਿਲਾਂ ਆਪਣੇ ਹੀ ਕੰਮ।
ਉਹਨੇ ਆਪਣੇ ਆਪਣੇ ਬਸ ਉਹਨੇ ਆਪਣੇ ਨਾਲ ਹੀ ਗੋਲੀ ਕੱਢ ਕੇ ਖਾ ਗਈ ਬਸ। ਕਿੰਨੇ ਦਿਨ ਦੀ ਕਹਿੰਦੀ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਤੇ ਉਹ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਮੈਂ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲਾ, ਆਪਣੇ ਆਪਣੇ ਪੇਟ ਪਾਲ ਲੈ ਕਮ ਸੇ ਕਮ। ਪੁਲਿਸ ਨੇ ਸਾਡਾ ਪੂਰਾ ਨਾ ਪੂਰਾ ਸਾਡਾ ਸਾਥ ਪੂਰਾ ਦਿੱਤਾ ਹੈਗਾ।
ਉਸ ਨੇ ਸਾਥ ਸਾਡਾ ਉਹ ਸਾਡੇ ਸਾਥ
ਹਸਪੀਟਲ ਗਏ ਆਏ, ਗਏ ਸਵੇਰੇ ਗਏ, ਸ਼ਾਮੀ ਗਏ, ਸਵੇਰ ਦੇ ਉੱਥੇ ਦੇ ਉਹਨੇ ਕਾਰਵਾਈ ਕੀਤੀ ਹੈ।
ਸਵੇਰ ਦੇ ਦੌੜੇ
ਤੇ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹਦੇ ਕੋਲ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁਲਿਸ ਦਾਖਲ ਕਰਾਇਆ।
ਕਿਆ ਅਰੈਸਟ ਕੀਤਾ ਉਹਨੇ?
ਹਾਂਜੀ, ਅਰੈਸਟ ਕੀਤਾ।
ਅਰੈਸਟ ਹੈ ਜੀ।